ਮੈਂ ਲੱਕੜ ਦਾ ਕੰਮ ਕਰਦਾ, ਕਾਰਪੈਂਟਰ ਦਾ। ਮੈਂ ਸੁਬਾਹ ਆਪਣੇ ਕੰਮ ਤੇ ਚੱਲਿਆ ਸੀ, ਇੱਕ ਗੱਡੀ ਮੇਰੇ ਬੈਕ ਸਾਈਡ ਆ ਰਹੀ ਸੀ, ਉਹ ਮੈਨੂੰ ਹਾਰਨ ਵੀ ਦੇ ਰਹੇ ਸੀ। ਉਹ ਰਸਤਾ ਚੌੜਾ ਘੱਟ ਆ, ਉਹ ਰਸਤਾ ਚੌੜਾ ਘੱਟ ਹੋਣ ਦੀ ਵਜ੍ਹਾ ਨਾਲ ਮੈਂ ਉਹਨਾਂ ਨੂੰ ਸਾਈਡ ਨਹੀਂ ਦੇ ਸਕਿਆ। ਅੱਗੇ ਜਾ ਕੇ ਥੋੜ੍ਹਾ ਜਿਹਾ ਖੁੱਲ੍ਹਾ ਰਸਤਾ ਆਇਆ, ਮੈਂ ਹੌਲੀ ਮੋਟਰਸਾਈਕਲ ਕਰਕੇ ਔਰ ਉਹਨਾਂ ਨੂੰ ਮੋਟਰਸਾਈਕਲ 'ਤੇ ਬੈਠੇ ਨੇ ਸਾਈਡ ਦਿੱਤੀ, ਹੱਥ ਮਾਰ ਕੇ ਵੀ ਤੁਸੀਂ ਲੰਘ ਜਾਓ। ਉਸ ਚੱਕਰ ਦੇ ਵਿੱਚ ਉਹਨਾਂ ਤੋਂ ਗੱਡੀ ਮੇਰੇ ਪਿਛਲੇ ਪਾਸੇ ਗੱਡੀ ਵੱਜ ਗਈ ਅਤੇ ਜਿਹਦੇ ਨਾਲ ਕਿ ਮੇਰਾ ਮੋਟਰਸਾਈਕਲ ਸੀਗਾ ਉਹ ਵਾਹਣ 'ਚ ਡਿੱਗ ਪਿਆ ਅਤੇ ਜਿਹੜਾ ਮਤਲਬ ਮੇਰਾ ਫੇਸ ਸੀਗਾ ਉਹ ਫੇਸ ਮੇਰਾ ਸੜਕ 'ਤੇ ਵੱਜਾ। ਨੁਕਸਾਨ ਮੋਟਰਸਾਈਕਲ ਦਾ ਕੋਈ ਨੁਕਸਾਨ ਨਹੀਂ ਜੀ, ਮੇਰੇ ਮੂੰਹ ਦਾ ਨੁਕਸਾਨ ਸੀਗਾ ਜਿੰਨਾ ਵੀ ਸੀਗਾ, ਯਾਨੀ ਕਿ ਹੋਰ ਮੈਨੂੰ ਕਿਤੇ ਸੱਟ ਵੀ ਨਹੀਂ ਲੱਗੀ ਕਿਉਂਕਿ ਹੌਲੀ ਸੀ, ਮੈਂ ਰੋਕ ਕੇ ਸਾਈਡ ਦਿੱਤੀ ਅਤੇ ਡਿੱਗਣ ਨਾਲ ਮੇਰੇ ਮੂੰਹ ਦੇ ਜਬਾੜੇ ਦੋਨੇ, ਇੱਥੋਂ ਅੱਖ ਦੀ ਹੱਡੀ ਆਹ ਚੀਜ਼, ਨੱਕ ਔਰ ਮੇਰੇ ਦੰਦ ਅੰਦਰਲੇ ਪਾਸਿਓਂ, ਇਹ ਸਾਰਾ ਕੁਛ ਮੇਰਾ ਟੁੱਟ ਗਿਆ ਸੀਗਾ ਜੀ। ਜਿਹੜੇ ਹਿਸਾਬ ਨਾਲ ਮੇਰੇ ਸੱਟ ਲੱਗੀ ਸੀ, ਮੈਨੂੰ ਨਹੀਂ ਸੀ ਲੱਗਦਾ ਕਿ ਮੈਂ ਆਪਦੇ ਦੁਬਾਰਾ ਬੱਚਿਆਂ 'ਚ ਵਾਪਸ ਜਾਊਂਗਾ ਜਾਂ ਮੈਂ ਆਪਦੀ ਜ਼ਿੰਦਗੀ ਮੇਰੀ ਮੈਨੂੰ ਜਿਉਣ ਨੂੰ ਮਿਲੂਗੀ। ਉਹਨਾਂ ਨੇ ਕਿਹਾ ਸੀਗਾ ਵੀ ਮੂੰਹ ਦੀ ਸਰਜਰੀ ਹੋਣੀ ਆ, ਇਹਦੇ ਵਾਸਤੇ ਉਹਨਾਂ ਨੇ ਡੇਢ ਲੱਖ ਰੁਪਈਆ ਸਾਥੋਂ ਮੰਗਿਆ ਸੀ। ਦਿਹਾੜੀਦਾਰ ਬੰਦਾ ਜੀ, ਮੇਰੇ ਕੋਲ ਡੇਢ ਲੱਖ ਦਾ ਇੰਤਜ਼ਾਮ ਨਹੀਂ ਸੀ। ਅਸੀਂ ਡਾਕਟਰ ਨੂੰ ਕਿਹਾ ਵੀ ਸਾਡਾ ਕਾਰਡ ਚਲਾ ਲਓ, ਕਾਰਡ ਸੀਗਾ, ਉਹ ਕਹਿੰਦੇ ਵੀ ਇੱਥੇ ਕਾਰਡ ਨਹੀਂ ਚੱਲਣਾ। ਫਿਰ ਚਲੋ ਉੱਥੇ Hospital ਦੇ ਵਿੱਚ ਹੀ ਇੱਕ ਵਰਕਰ ਕੰਮ ਕਰਦਾ ਸੀ, ਉਹਨੇ ਸਾਨੂੰ ਮਤਲਬ ਇੱਕ ਸੰਸਥਾ ਜਿਹਨੂੰ ਅਸੀਂ khalsaaid ਕਹਿੰਦੇ, ਉਹਦੇ ਬਾਰੇ ਸਾਨੂੰ ਦੱਸਿਆ, ਪਰ ਉਹਨਾਂ ਨੇ ਜਿੱਥੋਂ ਤੱਕ ਹੋ ਸਕਿਆ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ। ਮੈਂ ਉਹਨਾਂ ਦਾ ਬਹੁਤ ਬਹੁਤ ਅਤੇ ਧੰਨਵਾਦ ਕਰਦਾ। ਪਰਮਾਤਮਾ ਕਰੇ ਹਮੇਸ਼ਾ ਉਹਨਾਂ ਦੀ ਸਦਾ ਹੀ ਚੜ੍ਹਾਈ ਰਹੇ। ਬਹੁਤ ਵਧੀਆ ਉਹਨਾਂ ਦਾ ਸ਼ਲਾਘਾਯੋਗ ਕੰਮ ਹੈ ਜੀ ਔਰ ਬਹੁਤ ਹੀ ਵਧੀਆ ਉਹਨਾਂ ਦੀ ਸੰਸਥਾ। ਮੈਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਰਮਾਤਮਾ ਕਰੇ ਮੈਂ ਸਹੀ ਹੋ ਜਾਂ, ਜਿੰਨਾ ਵੀ ਮੈਥੋਂ ਹੋ ਸਕਦਾ ਸੌ ਪੰਜਾਹ ਰੁਪਈਆ ਦੋ ਰੁਪਈਏ ਮੈਂ ਯੋਗਦਾਨ ਦੇਊਂਗਾ ਉਹਨਾਂ ਨੂੰ, ਕਿਉਂਕਿ ਜਿਵੇਂ ਉਹਨਾਂ ਨੇ ਮੇਰੀ ਹੈਲਪ ਕਰੀ ਆ, ਕੱਲ੍ਹ ਨੂੰ ਕਿਸੇ ਦੀ ਹੋਰ ਵੀ ਇਸੇ ਤਰ੍ਹਾਂ ਹੈਲਪ ਹੋ ਸਕੇ।